ਬਿਲਕੁਲ ਜੀ, ਚੈਲੰਜਿੰਗ ਤਾਂ ਹੈਗੀ ਹੈ। ਥੋੜ੍ਹੇ ਟਾਈਮ 'ਚ ਐਡਾ ਵੱਡਾ ਸੈਟਅਪ ਲਾਉਣਾ, ਪਰ ਗੌਰਮੈਂਟ ਦੇ ਸਾਰੇ ਡਿਪਾਰਟਮੈਂਟਸ ਸਰਕਾਰ ਦੇ ਫੈਸਲੇ ਨਾਲ ਹੈਗੇ ਆ ਔਰ ਸਾਰੇ ਆਪਣੀ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ। ਔਰ ਇਹ ਪਹਿਲੀ ਵਾਰੀ ਹੋਏਗਾ ਇਤਿਹਾਸ 'ਚ ਗੁਰੂ ਸਾਹਿਬ ਦੀ ਲਾਸਾਨੀ ਕੁਰਬਾਨੀ ਨੂੰ ਯਾਦ ਕਰਨ ਲਈ ਰਾਜਧਾਨੀ ਤੋਂ ਬਾਹਰ ਵਿਧਾਨ ਸਭਾ ਇਹ ਸਮਾਗਮ ਕਰ ਰਹੀ ਹੈ। ਔਰ ਇਹ ਮਤਲਬ ਹੁਣ ਤੱਕ ਦੇ ਇਤਿਹਾਸ 'ਚ ਪਬਲਿਕ ਲਈ ਵੀ ਅਰੇਂਜਮੈਂਟ ਹੈਗਾ, ਪ੍ਰੈਸ ਲਈ ਵੀ ਹੈਗਾ ਔਰ ਆਫੀਸਰਸ ਜਿਹੜੇ ਅਟੈਂਡ ਕਰਨਗੇ ਸਮਾਗਮ, ਉਹਨਾਂ ਲਈ ਵੀ ਬੈਠਣ ਦੇ ਗੈਲਰੀਜ਼ ਅਲੱਗ-ਅਲੱਗ ਤਿਆਰ ਕੀਤੀਆਂ ਗਈਆਂ ਔਰ ਉਹੀ ਜਿਵੇਂ ਉੱਥੇ ਗੈਲਰੀਜ਼ ਹੈਗੀਆਂ, ਉਹੀ ਗੈਲਰੀਜ਼ ਇੱਥੇ ਹੋਣਗੀਆਂ। ਇਹ ਇੱਕ ਮਹੀਨੇ ਦੇ ਕਰੀਬ ਲੱਗ ਗਿਆ ਜੀ, ਇੱਕ ਮਹੀਨੇ ਦਾ ਲੱਗ ਗਿਆ।
ਠੀਕ ਹੈ ਜੀ। ਅਤੇ ਕੋਈ ਮੋਟਾ ਮੋਟਾ ਜੇ ਇੱਕ ਐਕਸਪੈਂਡੀਚਰ ਦੱਸ ਸਕੋ ਵੀ ਕਿੰਨਾ ਕੁ ਐਕਸਪੈਂਡੀਚਰ ਹੈ?
ਨਹੀਂ, ਐਕਸਪੈਂਡੀਚਰ ਉਹ ਤਾਂ ਅਲੱਗ-ਅਲੱਗ ਡਿਪਾਰਟਮੈਂਟਸ ਇਨਵੋਲਵ ਨੇ ਹੈਗੇ ਇਹਦੇ 'ਚ ਔਰ ਉਹੀ ਦੱਸ ਸਕਦੇ ਆ।
ਜੀ ਜੀ
ਵਿਧਾਨ ਸਭਾ ਵੱਲੋਂ ਕੋਈ ਖਰਚਾ ਨਹੀਂ ਕੀਤਾ ਜਾ ਰਿਹਾ ਜੀ।
ਠੀਕ ਹੈ ਜੀ। ਜਿਹੜਾ ਇਹ ਫਰਨੀਚਰ ਦੇਖ ਰਹੇ ਹਾਂ ਅਸੀਂ ਸਾਰਾ, ਇਹ ਨਵਾਂ ਫਰਨੀਚਰ ਲੱਗ ਰਿਹਾ, ਇਹ ਪਰਮਾਨੈਂਟਲੀ ਬਾਏ ਕੀਤਾ ਗਿਆ ਜਾਂ ਇਹ ਟੈਂਪਰੇਰੀ ਮੇਕਸ਼ਿਫਟ ਅਰੇਂਜਮੈਂਟ ਹੈ, ਕਿਸੇ ਕੰਪਨੀ ਦੇ ਥਰੂ ਆਊਟਸੋਰਸ ਕਰਕੇ ਕੀਤਾ ਗਿਆ?
ਨਹੀਂ, ਇਹ ਤਾਂ ਇਹ ਇਸ ਸੈਸ਼ਨ ਲਈ ਹੈਗਾ, ਇਹ ਤਾਂ ਜਿਹੜਾ ਅਰੇਂਜਮੈਂਟ ਹੈਗਾ। ਲਾਈਵ ਟੈਲੀਕਾਸਟ ਹੋਏਗਾ ਜੀ ਸਾਰਾ, ਉਹੀ ਸਿਸਟਮ ਉੱਥੇ ਜੋ ਉੱਥੇ ਹੁੰਦਾ, ਵਰਬੈਟਿਮ ਪ੍ਰੋਸੀਡਿੰਗ ਵੀ ਹੋਣਗੀਆਂ, ਲਾਈਵ ਪ੍ਰੋਸੀਡਿੰਗਸ ਵੀ ਹੋਣਗੀਆਂ ਔਰ ਸਾਰੇ ਸ਼ਹਿਰ 'ਚ ਸਕਰੀਨਸ ਵੀ ਲੱਗਣਗੀਆਂ ਇੱਥੇ, ਉਹਦੇ 'ਤੇ ਵੀ ਡਿਸਪਲੇ ਹੋਏਗਾ।
ਸੈਸ਼ਨ ਜਿਹੜਾ ਉਹ ਕਿੰਨੇ ਕੁ ਟਾਈਮ ਦਾ ਜਿਹੜਾ ਇਹ?
ਇਹ ਇੱਕ ਵਜੇ ਸਟਾਰਟ ਹੋਏਗਾ ਜੀ ਔਰ ਪੰਜ, ਸਾਢੇ ਪੰਜ, ਛੇ ਵਜੇ ਤੱਕ ਚੱਲਣ ਦੀ ਸੰਭਾਵਨਾ ਹੈ।
ਠੀਕ ਹੈ ਜੀ।
ਸਾਰਾ ਸੈਸ਼ਨ ਹੀ ਗੁਰੂ ਸਾਹਿਬ ਨੂੰ ਨਮਨ ਕਰਨ ਲਈ, ਉਹਨਾਂ ਨੂੰ ਸ਼ਰਧਾ ਭੇਟ ਕਰਨ ਲਈ ਲਿਖਿਆ ਗਿਆ ਔਰ ਸਾਰੇ ਸਟਾਰਟ ਤੋਂ ਲੈ ਕੇ ਅਖੀਰ ਤੱਕ ਗੁਰੂ ਸਾਹਿਬ ਦਾ ਹੀ ਇੱਥੇ ਸਾਰੇ ਵਿਚਾਰ ਹੋਣਗੇ।
ਡੈਡੀਕੇਟ ਕਰ। ਅੱਛਾ, ਡਿਪਾਰਟਮੈਂਟ ਤੁਹਾਡੇ ਵੱਲੋਂ ਕੀਤਾ ਜਾ ਰਿਹਾ ਵਿਧਾਨ ਸਭਾ ਦੇ ਵੱਲੋਂ ਇੱਕ ਮਹੀਨਾ?
ਮੈਨ ਪਾਵਰ ਦਾ ਤਾਂ ਮੈਂ ਐਗਜ਼ੈਕਟ ਨਹੀਂ ਦੱਸ ਸਕਦਾ ਕਿਉਂਕਿ ਅਲੱਗ-ਅਲੱਗ ਡਿਪਾਰਟਮੈਂਟਸ ਦੀ ਮੈਨ ਪਾਵਰ ਹੈਗੀ ਹੈ ਅਤੇ ਉਹ ਤਾਂ ਉਹੀ ਡਿਪਾਰਟਮੈਂਟਸ ਦੱਸ ਦੱਸ ਸਕਦੇ ਆ।
ਜੀ।
ਮਾਣਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਸੰਧਵਾਂ ਜੀ ਵੱਲੋਂ ਸਾਰਿਆਂ ਨੂੰ ਬੇਨਤੀ ਕੀਤੀ ਗਈ ਹੈ ਔਰ ਗਵਰਨਰ ਸਾਹਿਬ ਵੱਲੋਂ ਸਾਰਿਆਂ ਨੂੰ ਸਮਨਸ ਭੇਜ ਦਿੱਤੇ ਗਏ ਹੈ ਵੀ ਇੱਥੇ ਇਕੱਤਰ ਹੋਣਾ ਵਿਧਾਨ ਸਭਾ ਸਾਰੀ ਨੇ ਔਰ ਆਪੋਜੀਸ਼ਨ ਦੇ ਸਾਰੇ ਮੈਂਬਰ ਸਾਹਿਬਾਨ ਵੀ ਗੁਰੂ ਸਾਹਿਬ ਦਾ ਬਹੁਤ ਸਤਿਕਾਰ ਕਰਦੇ ਆ ਔਰ ਯਕੀਨਨ ਉਹ ਇੱਥੇ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਲਈ।